ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੇ ਲੋਚ ਹਮਾਰੇ। ਸੋਰਠ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਪਾਵਨ ਬਚਨ ਅੰਗ ਨੰਬਰ ਛੇ ਸੌ ਇੱਕੀ ਅਤੇ ਛੇ ਸੌ ਬਾਈ ਦੇ ਉੱਤੇ ਸੁਭਾਇਮਾਨ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਅੱਜ ਦੇ ਇਸ ਪਾਵਨ ਹੁਕਮ ਰਾਹੀਂ, ਸ਼ਬਦ ਰਾਹੀਂ ਸਾਨੂੰ ਜੋ ਉਪਦੇਸ਼ ਬਖਸ਼ਿਸ਼ ਕੀਤਾ, ਮੁੱਖ ਤੌਰ ਤੇ ਗੁਰੂ ਸਾਹਿਬ ਜੀ ਨੇ ਦੋ ਗੱਲਾਂ ਸਮਝਾਈਆਂ ਨੇ। ਸਭ ਤੋਂ ਪਹਿਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਕਿ ਗੁਰ ਪੂਰੈ ਕਿਰਪਾ ਧਾਰੀ, ਕਿ ਜਿਹੜੀ ਕਿਰਪਾ ਅਸਲ ਵਿੱਚ ਉਹ ਕਰ ਵੀ ਪੂਰਾ ਗੁਰੂ ਹੀ ਸਕਦਾ ਹੈ। ਤੇ ਜਿੱਦਣ ਪੂਰੇ ਗੁਰੂ ਨੇ ਕਿਰਪਾ ਕਰ ਦਿੱਤੀ, ਉਦਣ ਸਾਡੇ ਅੰਦਰ ਦੀ ਹਰ ਇੱਕ ਇੱਛਾ, ਹਰ ਇੱਕ ਤਾਂਘ, ਇੱਥੋਂ ਤੱਕ ਕਿ ਹਰ ਇੱਕ ਮੰਗ ਜਿਹੜੀ ਉਹ ਪੂਰੀ ਹੋ ਜਾਣੀ। ਤੇ ਪੂਰੀ ਹੁੰਦੀ ਉਦੋਂ ਹੀ ਹੈ ਜਦੋਂ ਇਹ ਸਾਰੀਆਂ ਇੱਛਾਵਾਂ, ਸਾਰੀਆਂ ਮੰਗਾਂ ਅੰਦਰੋਂ ਖਤਮ ਹੀ ਹੋ ਜਾਣ, ਕਿ ਜੋ ਕੁਛ ਤੂੰ ਕਰਨਾ ਉਹ ਭਲਾ ਹੈ। ਜਦੋਂ ਅੰਦਰੋਂ ਸੱਚਮੁੱਚ ਮਨ ਇਸ ਗੱਲ ਨੂੰ ਮੰਨ ਜੇ ਕਿ ਤੇਰਾ ਕੀਆ ਮਿੱਠਾ ਲੱਗੈ, ਤੇ ਜਿਹਨੂੰ ਤੇਰਾ ਕੀਤਾ ਹੋਇਆ ਮਿੱਠਾ ਲੱਗਦਾ, ਫਿਰ ਉਹਦੀ ਮੰਗ ਸਿਰਫ ਇੱਕੋ ਹੀ ਰਹਿੰਦੀ, ਹਰ ਨਾਮ ਪਦਾਰਥ ਨਾਨਕ ਮੰਗੈ। ਔਰ ਗੁਰੂ ਸਾਹਿਬ ਨੇ ਜਿਹੜੀ ਬਖਸ਼ਿਸ਼ ਕੀਤੀ, ਸਭ ਤੋਂ ਪਹਿਲੀ ਗੱਲ ਕਿ ਕਿਰਪਾ ਪੂਰਾ ਗੁਰੂ ਕਰ ਸਕਦਾ ਹੈ। ਤੇ ਦੂਸਰਾ ਸਾਨੂੰ ਜਿਹੜਾ ਉਪਦੇਸ਼ ਦਿੱਤਾ ਔਰ ਸਾਡੇ ਜੀਵਨ ਦਾ ਵੀ ਕੇਂਦਰੀ ਭਾਵ ਹੈ। ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਸ਼ਬਦ ਦਾ ਕੇਂਦਰੀ ਭਾਵ ਹੈ, ਪਰ ਸਤਿਗੁਰੂ ਜੀ ਦੇ ਇਹ ਬਚਨ ਸਾਡੇ ਜ਼ਿੰਦਗੀ ਦਾ ਕੇਂਦਰੀ ਭਾਵ ਨੇ ਕਿ ਭਾਈ ਗੁਰੂ ਕੇ ਸਿੱਖੋ, ਉਸ ਰਾਮ ਦੇ ਨਾਮ ਨੂੰ ਜਪਿਆ ਕਰੋ ਜਿਹੜਾ ਪੂਰਾ ਗੁਰੂ ਕਿਰਪਾ ਕਰਦਾ। ਪੂਰੇ ਗੁਰੂ ਦੀ ਕਿਰਪਾ ਦੇ ਨਾਲ ਉਹਦੇ ਨਾਮ ਨੂੰ ਜਪਿਆ ਕਰੋ, ਉੱਠਦਿਆਂ ਬੈਠਦਿਆਂ ਹਰ ਵੇਲੇ ਧਿਆਇਆ ਕਰੋ, ਕਿਉਂਕਿ ਇੱਕ ਨਾਮ ਹੀ ਹੈ ਜਿਹਦੇ ਕਰਕੇ ਇਸ ਭਵ ਸਾਗਰ ਤੋਂ ਪਾਰ ਉਤਾਰਾ ਹੋਣਾ ਹੈ। ਹੁਣ ਸਭ ਤੋਂ ਪਹਿਲੀਆਂ ਪੰਕਤੀਆਂ 'ਚ ਕਹਿੰਦੇ ਨੇ ਗੁਰ ਪੂਰੈ ਕਿਰਪਾ ਧਾਰੀ, ਪੂਰੇ ਗੁਰੂ ਨੇ ਕਿਰਪਾ ਕੀਤੀ। ਔਰ ਇਹਦਾ ਮਤਲਬ ਇਹ ਹੈ ਕਿ ਜੇ ਗੁਰੂ ਸਾਹਿਬ ਨੂੰ ਪੂਰਾ ਸ਼ਬਦ ਲਿਖਣਾ ਪਿਆ, ਪੂਰਾ ਗੁਰ ਪੂਰਾ, ਫਿਰ ਅਧੂਰੇ ਵੀ ਹੁੰਦੇ ਨੇ। ਔਰ ਸਤਿਗੁਰੂ ਜੀ ਕਹਿੰਦੇ ਨੇ ਇਕੱਲੇ ਅਧੂਰੇ ਨਹੀਂ, ਅੰਨੇ ਹੁੰਦੇ ਨੇ ਜੀ, ਅਕਲੋਂ ਅੰਨੇ ਜਿਹਨੂੰ ਕਿਹਾ ਜਾਂਦਾ, ਕਿਉਂਕਿ ਜਿਨ੍ਹਾਂ ਕੋਲ, ਜਿਨ੍ਹਾਂ ਦੇ ਪੱਲੇ ਆਪ ਕੁਝ ਨਹੀਂ ਹੁੰਦਾ, ਅਕਲੋਂ ਅੰਨੇ ਹੁੰਦੇ ਨੇ, ਉਹ ਵੀ ਗੁਰੂ ਬਣੇ ਹੁੰਦੇ ਨੇ। ਔਰ ਸਾਡੇ ਹਿੰਦੁਸਤਾਨ ਦੇ ਵਿੱਚ ਤੇ ਇੱਕ ਰਿਵਾਜ ਜਿਹਾ ਬਣ ਗਿਆ ਨਾ ਕਿ ਹਰ ਕਿਸੇ ਨੂੰ ਗੁਰੂ ਕਹਿ ਦੇਣਾ, ਭਾਵੇਂ ਕਿਸੇ ਤੋਂ ਦੋ ਅੱਖਰ ਲਿਖਣੇ ਸਿੱਖੇ ਉਹਨੂੰ ਵੀ ਗੁਰੂ ਕਹਿ ਦਿੱਤਾ, ਕਿਸੇ ਤੋਂ ਕਿੱਲ ਕੋਈ ਚਾਰ ਲਾਉਣੇ ਸਿੱਖ ਲਏ ਉਹ ਵੀ ਉਹਨੂੰ ਗੁਰੂ ਕਹਿੰਦਾ ਜੀ। ਬਹੁਤ ਸਾਰੇ ਉਸਤਾਦ ਵੀ ਕਹਿੰਦੇ ਨੇ, ਪਰ ਬਹੁਤੇ ਜਿਹੜੇ ਨੇ ਹਿੰਦੁਸਤਾਨ ਦੇ ਵਿੱਚ ਪ੍ਰਚਲਿਤ ਹੈ ਕਿ ਉਹਨੂੰ ਗੁਰੂ ਕਹਿ ਲੈਂਦੇ ਨੇ, ਇਹ ਸਾਡਾ ਗੁਰੂ ਹੈ। ਪਰ ਇੱਥੇ ਆਮ ਬਣਾਏ ਹੋਏ ਗੁਰੂ ਦੀ ਗੱਲ ਨਹੀਂ। ਗੁਰੂ ਸਾਹਿਬ ਕਹਿੰਦੇ ਜਿਨ੍ਹਾਂ ਕੋਲ ਆਪ ਹੀ ਗਿਆਨ ਨਾ ਹੋਵੇ, ਆਤਮ ਗਿਆਨ ਨਾ ਹੋਵੇ, ਐਵੇਂ ਦੇ ਗੁਰੂ ਇਕੱਲੇ ਅਧੂਰੇ ਨਹੀਂ, ਅੰਨੇ ਹੁੰਦੇ ਨੇ ਜੀ। ਤੇ ਅੰਨੇ ਗੁਰੂ ਦੇ ਦੱਸੇ ਹੋਏ ਰਾਹ 'ਤੇ ਚੱਲਦਾ ਉਹੀ ਹੈ ਜਿਹੜਾ ਆਪ ਉਹਦੇ ਨਾਲੋਂ ਵੀ ਜ਼ਿਆਦਾ ਹੀ ਅੰਨਾ ਹੋਵੇ, ਬਿਲਕੁਲ ਹੀ ਅੰਨਾ ਹੋਵੇ, ਜਿਹਦਾ ਆਪਣਾ ਦਿਮਾਗ, ਆਪਣੀ ਅਕਲ ਬਿਲਕੁਲ ਹੀ ਕੰਮ ਨਾ ਕਰਦੀ ਹੋਵੇ, ਜਿਹੜਾ ਅੱਖਾਂ ਮੀਟ ਕੇ ਚੱਲ ਪਏ। ਔਰ ਗੁਰੂ ਸਾਹਿਬ ਜੀ ਕਹਿੰਦੇ ਨੇ ਅੰਧੇ ਕੇ ਰਾਹ ਦਸੀਐ ਅੰਧਾ ਹੋਏ ਸੋ ਜਾਏ। ਜਿਨ੍ਹਾਂ ਦਾ ਗੁਰੂ ਹੀ ਅੰਨਾ ਹੋਵੇ, ਗੁਰੂ ਜਿਨ੍ਹਾਂ ਕੇ ਅੰਧਲੇ, ਤੇ ਸਤਿਗੁਰੂ ਕਹਿੰਦੇ ਚੇਤੇ ਰੱਖੋ ਫਿਰ ਸਿੱਖ ਵੀ ਅੰਧੇ ਕਰਮ ਕਰੇਣ, ਉਹਨਾਂ ਦੇ ਕੀਤੇ ਹੋਏ ਕੰਮ ਵੀ ਅੰਧ ਵਿਸ਼ਵਾਸ ਵਾਲੇ ਹੀ ਨੇ, ਅੰਨੇ ਹੀ ਨੇ। ਤੇ ਅੰਨੇ ਗੁਰੂ ਦੇ ਦੱਸੇ ਹੋਏ ਰਾਹ ਤੇ ਜਾਏਗਾ ਉਹ ਜਿਹੜਾ ਆਪ ਬਿਲਕੁਲ ਹੀ ਅੰਨਾ ਹੋਵੇ। ਅੰਧੇ ਕੇ ਰਾਹ ਦਸੀਐ ਅੰਧਾ ਹੋਏ ਸੋ ਜਾਏ। ਪਰ ਜੇ ਕਿਤੇ ਗੁਰੂ ਨੇ ਜਿਹਦੇ ਤੇ ਕਿਰਪਾ ਕਰ ਦਿੱਤੀ, ਗੁਰ ਪੂਰੇ ਕਿਰਪਾ ਧਾਰੀ, ਜਿਹਨੂੰ ਗਿਆਨ ਵਾਲੀਆਂ ਅੱਖਾਂ ਦੇ ਦਿੱਤੀਆਂ, ਕਹਿੰਦੇ ਫਿਰ ਹੋਏ ਸੁਜਾਖਾ ਨਾਨਕਾ ਸੋ ਕੋ ਉਜੜ ਪਾਏ। ਲੋਕ ਤੁਰੇ ਫਿਰਦੇ ਨੇ ਨਾ ਜੀ, ਅੰਨੇ ਗੁਰੂ ਦੇ ਦੱਸੇ ਰਾਹ ਤੇ ਤੁਰੇ ਫਿਰਦੇ ਨੇ ਪਿੱਛੇ ਪਿੱਛੇ। ਔਰ ਸਤਿਗੁਰੂ ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਪੁੱਛੀਏ ਕਿ ਸਤਿਗੁਰੂ ਜੀ ਅੱਜ ਜਿਹੜਾ ਸ਼ਬਦ ਵਰਤਿਆ ਧੰਨ ਗੁਰੂ ਅਰਜਨ ਦੇਵ ਜੀ ਨੇ, ਗੁਰ ਪੂਰੈ ਕਿਰਪਾ ਧਾਰੀ, ਪੂਰਾ ਗੁਰੂ ਕੀ ਹੈ ਤੇ ਗੁਰੂ ਦੀ ਪੂਰੀ ਕਿਰਪਾ ਕੀ ਹੈ ਜੀ? ਕਿਉਂਕਿ ਬੇਨਤੀ ਕੀਤੀ ਅਧੂਰੇ ਵੀ ਹੁੰਦੇ ਨੇ ਨਾ, ਅੰਨੇ ਵੀ ਹੁੰਦੇ ਨੇ, ਪਰ ਪੂਰਾ ਗੁਰੂ ਕਿਹੜਾ ਹੈ ਤੇ ਪੂਰੇ ਗੁਰੂ ਦੀ ਕਿਰਪਾ ਕਿਹੜੀ ਹੈ ਜੀ? ਤੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਆਨੰਦ ਸਾਹਿਬ ਦੀ ਬਾਣੀ ਵਿੱਚ ਸਾਨੂੰ ਰੋਜ਼ ਹੀ ਸਮਝਾਉਂਦੇ ਨੇ ਅੰਮ੍ਰਿਤ ਵੇਲੇ, ਜਦੋਂ ਨਿਤਨੇਮ ਦੀ ਬਾਣੀ ਕਰਨੇ, ਅਖੀਰਲੀ ਬਾਣੀ ਆਨੰਦ ਸਾਹਿਬ, ਜਿੱਥੇ ਸਤਿਗੁਰੂ ਜੀ ਕਹਿੰਦੇ ਨੇ ਦੇਖੋ ਪੂਰੇ ਗੁਰੂ ਦੀ ਕਿਰਪਾ ਕੀ ਹੈ, ਉੱਥੇ ਸ਼ਬਦ ਵਰਤੇ ਆਨੰਦ ਆਨੰਦ ਸਭ ਕੋ ਕਹੈ, ਪਰ ਕਹਿੰਦੇ ਆਨੰਦ ਗੁਰੂ ਤੇ ਜਾਣਿਆ। ਪਰ ਸਤਿਗੁਰੂ ਜੀ ਸਾਡਾ ਸਵਾਲ ਹੈ ਕਿ ਕਿਰਪਾ ਕੀ ਹੈ ਜੀ? ਸਾਡੇ ਸਵਾਲ ਦਾ ਅੱਗੇ ਜਵਾਬ ਦੇਣਗੇ ਜੀ ਕਿ ਕਹਿਣ ਨੂੰ ਆਨੰਦ ਸਾਰੇ ਕਹੀ ਜਾਂਦੇ ਨੇ ਕਿ ਬੜਾ ਆਨੰਦ ਆ ਗਿਆ ਜੀ, ਦੇਹ ਧਾਰੀਆਂ ਦੇ ਪਿੱਛੇ ਚੱਲਣ ਵਾਲੇ ਕਹਿੰਦੇ ਬੜਾ ਹੀ ਆਨੰਦ ਹੈ, ਪਰ ਸਤਿਗੁਰੂ ਕਹਿੰਦੇ ਨੇ ਆਨੰਦ ਆਨੰਦ ਸਭ ਕੋ ਕਹਿ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ, ਸਦਾ ਗੁਰੂ ਤੋਂ ਹੀ ਆਨੰਦ ਦਾ ਪਤਾ ਲੱਗਦਾ ਜੀ। ਪਰ ਸਤਿਗੁਰੂ ਜੀ ਸੇ ਆਨੰਦ ਨਹੀਂ ਪੁੱਛਿਆ ਸੀ, ਕਿਰਪਾ ਪੁੱਛੀ ਹੈ।
ਅੱਗੇ ਜਵਾਬ ਦਿੰਦੇ ਨੇ, ਕਹਿੰਦੇ ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਜਦੋਂ ਪਿਆਰਾ ਗੁਰੂ ਕਿਰਪਾ ਕਰੇ ਤੇ ਆਨੰਦ ਦਾ ਪਤਾ ਲੱਗਦਾ ਜੀ। ਪਰ ਸਤਿਗੁਰੂ ਜੀ, ਸਾਡਾ ਸਵਾਲ ਤੇ ਫਿਰ ਵੀ ਉੱਥੇ ਹੀ ਰਹਿ ਗਿਆ ਕਿ ਕਿਰਪਾ ਕੀ ਹੈ, ਗੁਰੂ ਕਿਰਪਾ ਕਿਵੇਂ ਕਰਦੇ ਨੇ। ਹੁਣ ਦੇਖੋ ਅਗਲੀ ਪੰਕਤੀ 'ਚ ਉੱਥੇ ਜਵਾਬ ਹੈ, ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਤੇ ਅੱਗੇ ਜਵਾਬ ਦਿੰਦੇ ਨੇ, ਕਰ ਕਿਰਪਾ ਕਿਲਵਿਖ ਕੱਟੇ। ਸਾਡੇ ਸਵਾਲ ਦਾ ਜਵਾਬ ਹਜੇ ਵੀ ਨਹੀਂ ਜੀ ਕਿ ਕਿਰਪਾ ਕਰਕੇ ਪਾਪ ਕੱਟ ਦਿੰਦੇ ਨੇ ਸਤਿਗੁਰੂ, ਪਰ ਸਾਡਾ ਸਵਾਲ ਹੈ ਕਿਰਪਾ ਕੀ ਹੈ। ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ। ਕਹਿੰਦੇ ਇਹ ਕਿਰਪਾ ਹੈ ਜਿਹੜਾ ਗਿਆਨ ਅੰਜਨ ਸਾਰਿਆ, ਗੁਰੂ ਨੇ ਗਿਆਨ ਬਖਸ਼ ਦਿੱਤਾ ਜੀ। ਗੁਰੂ ਦਾ ਗਿਆਨ ਹੀ ਗੁਰੂ ਦੀ ਸਭ ਤੋਂ ਵੱਡੀ ਕਿਰਪਾ ਹੈ। ਔਰ ਸਤਿਗੁਰੂ ਕਹਿੰਦੇ ਨੇ ਜਿਹਦੇ ਤੇ ਕਿਰਪਾ ਹੋ ਜੇ, ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰੇ, ਤੋਂ ਉਹਨਾਂ ਦਾ ਜੀਵਨ ਬਦਲਦਾ ਜੀ, ਬਿਲਕੁਲ ਬਦਲ ਜਾਂਦਾ ਜੀ। ਕਿਵੇਂ? ਕਹਿੰਦੇ ਅੰਦਰੋਂ ਜਿਨ ਕਾ ਮੋਹ ਟੁੱਟਾ, ਜਦੋਂ ਗੁਰੂ ਨੇ ਗਿਆਨ ਦਾ ਸੁਰਮਾ ਪਾ ਦਿੱਤਾ। ਮੋਹ ਟੁੱਟਣ ਦਾ ਅਰਥ ਇਹ ਨਹੀਂ ਕਿ ਉਹ ਘਰ ਪਰਿਵਾਰ ਆਂਢੀ ਗੁਆਂਢੀ ਨਾਲ ਪਿਆਰ ਹੀ ਨਹੀਂ ਕਰਦਾ ਜੀ। ਮੋਹ ਟੁੱਟ ਗਿਆ, ਹੁਣ ਉਹ ਪਿਆਰ ਕਰਦਾ, ਪਰ ਸਾਰੇ ਸੰਸਾਰ ਨੂੰ ਇੱਕੋ ਜਿਹੇ ਪਿਆਰ ਕਰਦਾ ਜੀ, ਕਿਉਂਕਿ ਉਹਨੂੰ ਸਮਝ ਲੱਗ ਗਈ ਜਿਵੇਂ ਦਾ ਰੱਬ ਪਰਮੇਸ਼ਰ ਮੇਰੀ ਧੀ ਦੇ ਵਿੱਚ ਹੈ, ਉਹ ਰੱਬ ਜਿਹੜਾ ਪਰਮੇਸ਼ਰ ਹਰ ਇੱਕ ਕਣ ਕਣ ਦੇ ਵਿੱਚ, ਹਰ ਇੱਕ ਜੀਵ ਦੇ ਵਿੱਚ ਹੀ ਸਮਾਇਆ ਹੋਇਆ ਹੈ। ਜਿਹੜਾ ਰੱਬ ਮੈਨੂੰ ਆਪਣੇ ਘਰ ਪਰਿਵਾਰ ਵਿੱਚੋਂ ਨਜ਼ਰ ਆਉਂਦਾ ਸੀ, ਉਹ ਸਾਰੇ ਸੰਸਾਰ ਵਿੱਚ ਹੀ ਹੈ। ਅੰਦਰੋਂ ਜਿਨ ਕਾ ਮੋਹ ਟੁੱਟਾ, ਇਹ ਗੁਰੂ ਦੀ ਕਿਰਪਾ ਹੈ। ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਇਹ ਗੁਰੂ ਨੂੰ ਪੂਰੇ ਗੁਰੂ ਨੇ ਕਿਰਪਾ ਕੀਤੀ ਜੀ। ਕਹਿੰਦੇ ਤਿਨ ਕਾ ਸ਼ਬਦ ਸੱਚੇ ਸਵਾਰਿਆ। ਤਿੰਨ ਕਾ ਸ਼ਬਦ ਜੀ, ਇੱਥੇ ਸ਼ਬਦ ਦਾ ਅਰਥ ਗੁਰੂ ਦਾ ਸ਼ਬਦ ਨਹੀਂ, ਤਿੰਨ ਕਾ ਸ਼ਬਦ ਜਿਨ੍ਹਾਂ ਉੱਤੇ ਕਿਰਪਾ ਹੋ ਗਈ। ਸ਼ਬਦ ਦਾ ਉੱਥੇ ਅਰਥ ਹੈ ਬੋਲ। ਗੁਰੂ ਨੇ ਉਹਨਾਂ ਦੇ ਬੋਲ ਨੂੰ ਵੀ ਸਿੱਧੇ ਸਿੱਧਾ ਕਰ ਦਿੱਤਾ, ਸਵਾਰ ਦਿੱਤਾ ਜੀ। ਹੁਣ ਬੋਲ ਉਹ ਕਿਵੇਂ ਦੇ ਨੇ, ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਇਹ ਬੋਲ ਤੇ ਇੱਕ ਬੜੀ ਵੱਡੀ ਪਰਮਾਤਮਾ ਦੀ ਦਾਤ ਹੈ, ਬੜੀ ਵੱਡੀ ਉਹਦੀ ਕਿਰਪਾ ਹੈ। ਜਿੱਥੇ ਕਹਿੰਦੇ ਨੇ ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ। ਆ ਜਿਹੜੀ ਜਿਹਬਾ ਮਣੀਆਂ ਮੰਤ ਹੈ ਨਾ, ਇਹ ਬੋਲ ਸਵਾਰ ਦਿੱਤਾ ਜੀ। ਔਰ ਬਾਬਾ ਫਰੀਦ ਜੀ ਕਹਿੰਦੇ ਨੇ ਇਹ ਤਿੰਨ ਗੁਣ ਜਿਹਦੇ ਕੋਲ ਹੋਣ ਨਾ, ਜਾਂ ਇਹ ਤਿੰਨ ਗੁਣਾਂ ਦਾ ਜਿਹਨੇ ਹਾਰ ਸ਼ਿੰਗਾਰ ਕੀਤਾ ਹੋਵੇ, ਸ਼ਿੰਗਾਰ ਪਾਇਆ ਹੋਵੇ, ਭੇਖ ਧਾਰਨ ਕੀਤਾ ਹੋਵੇ, ਕਹਿੰਦੇ ਦੁਨੀਆ ਦੇ ਲੋਕ ਤੇ ਕੀ ਰੱਬ ਉਹਨਾਂ ਦੇ ਵੱਸ ਆ ਜਾਂਦਾ ਜੀ। ਪਤੀ ਪਰਮੇਸ਼ਰ ਉਹਨਾਂ ਦੇ ਵੱਸ ਵਿੱਚ ਰਹਿੰਦਾ ਹੈ।
ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਇਹ ਹੁਣ ਗੁਰੂ ਦੀ ਕਿਰਪਾ ਹੈ। ਸਤਿਗੁਰੂ ਜੀ ਕਹਿੰਦੇ ਨੇ, ਕਰ ਕਿਰਪਾ ਕਿਲਵਿਖ ਕੱਟੇ ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੇ ਸਵਾਰਿਆ। ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿ ਨਾਨਕ ਇਹ ਆਨੰਦ ਹੈ। ਜਦੋਂ ਗੁਰੂ ਦਾ ਗਿਆਨ ਆ ਗਿਆ, ਜਦੋਂ ਤੇਰੇ ਬੋਲ ਬਾਣੀ ਸੁਧਰ ਗਈ ਨਾ, ਤੇਰੇ ਬੋਲ ਮੋਤੀਆਂ ਵਰਗੇ ਹੋ ਗਏ, ਉਦਣ ਸਮਝੇ ਕਿ ਤੇਰੇ ਤੇ ਗੁਰੂ ਦੀ ਕਿਰਪਾ ਹੋ ਗਈ, ਜਾਂ ਇਹ ਸਮਝ ਲਈ ਮੈਂ ਗੁਰੂ ਦੀ ਕਿਰਪਾ ਦਾ ਪਾਤਰ ਬਣ ਗਿਆ, ਕਿਉਂਕਿ ਗੁਰੂ ਤੇ ਕਿਰਪਾ ਸਭ ਤੇ ਕਰਦੇ ਨੇ। ਕਹਿੰਦੇ ਕਹਿ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ। ਬਸ ਗੁਰੂ ਦੀ ਕਿਰਪਾ ਹੀ ਅਸਲ ਵਿੱਚ ਅਸਲ ਆਨੰਦ ਹੈ, ਤੇ ਇਹ ਆਨੰਦ ਗੁਰੂ ਤੋਂ ਬਿਨਾਂ ਪਤਾ ਨਹੀਂ ਲੱਗਣਾ। ਗੁਰ ਪੂਰੈ ਕਿਰਪਾ ਧਾਰੀ, ਪੂਰੇ ਗੁਰੂ ਨੇ ਕਿਰਪਾ ਕੀਤੀ ਕਿ ਜਿਹੜੇ ਆਪਣੇ ਧਰਮ ਨੂੰ ਛੱਡ ਕੇ ਕ੍ਰਿਸਚਨਾਂ ਦੇ ਵੱਲ ਭੱਜੇ ਜਾਂਦੇ ਨੇ ਕਿ ਇਹ ਇਲਾਜ ਕਰਾਉਂਦੇ ਨੇ ਜੀ, ਇਹ ਪੜ੍ਹਾਈ ਬੜੀ ਸੋਹਣੀ ਕਰਾਉਂਦੇ ਨੇ ਜੀ, ਇਹ ਸਾਨੂੰ ਖਰਚਾ ਬੜਾ ਦਿੰਦੇ ਨੇ। ਪਰ ਜਿਹੜੇ ਲੋਕ ਧਰਮ ਛੱਡ ਕੇ ਇਸ ਕਰਕੇ ਜਾਂਦੇ ਨੇ ਕਿਸੇ ਲਾਲਚ ਕਰਕੇ, ਬਾਬਾ ਫਰੀਦ ਜੀ ਕਹਿੰਦੇ ਉਹ ਧਰਮੀ ਹੁੰਦੇ ਹੀ ਨਹੀਂ ਜੀ। ਜੇ ਅੱਜ ਤੁਹਾਡੇ ਹੋ ਗਏ ਨੇ, ਦੂਸਰੇ ਦਿਨ ਹੀ ਰਹੇ ਤੇ ਸੱਚ ਉਹਨਾਂ ਰਹਿਣਾ ਤੁਹਾਡਾ ਵੀ ਨਹੀਂ। ਫਿਰ ਪਾਸਟਰ ਜਦੋਂ ਬਲਾਤਕਾਰ ਦੇ ਕੇਸ ਵਿੱਚ ਹੁਣ ਹੋ ਗਈ ਨਾ, ਭਾਵੇਂ ਉਮਰ ਕੈਦ ਸਜ਼ਾ ਹੋ ਗਈ, ਪਰ ਚੇਲੇ ਜਿਹੜੇ ਫਸੇ ਹੋਏ ਨੇ ਪਿੱਛੇ ਕੱਚੇ ਗੁਰੂ ਦੇ, ਉਹ ਹਾਲੇ ਵੀ ਕਹਿੰਦੇ ਨੇ ਕਿ ਸਾਡਾ ਤਾਂ ਪਾਸਟਰ ਹੀ ਬੜਾ ਚੰਗਾ ਜੀ। ਉਹ ਭਾਵੇਂ ਸਾਰਿਆਂ ਦੇ ਸਾਹਮਣੇ ਸਰੇਆਮ ਬੀਬੀ ਨੂੰ ਥੱਪੜ ਵੀ ਮਾਰੀ ਜੇ, ਪਰ ਇੱਥੇ ਅਦਾਲਤਾਂ ਦੇ ਵਿੱਚ ਫੈਸਲੇ ਇੱਥੇ ਤਾਂ ਹੋ ਜਾਂਦੇ ਨੇ, ਇੱਥੇ ਤਾਂ ਹੋ ਸਕਦਾ ਹੈ ਕਿ ਕਿਤੇ ਅਪੀਲ ਦਲੀਲ ਨਾਲੋਂ ਕਿਤੇ ਬਾਹਰ ਵੀ ਆ ਜੇ, ਪਰ ਰੱਬ ਦੇ ਘਰ ਜਿਹੜਾ ਫੈਸਲਾ ਹੋਣਾ ਨਾ, ਭਾਈ ਸਾਹਿਬ ਜੀ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਐਵੇਂ ਦੇ ਲੋਕਾਂ ਦੇ ਪਿੱਛੇ ਤੁਸੀਂ ਫਸੋਗੇ, ਉਹਨੇ ਆਪ ਤੇ ਫਸਣਾ ਹੀ ਹੈ। ਇਹ ਹਾਲਤ ਉਵੇਂ ਦੀ ਹੁੰਦੀ ਹੈ ਜਿਹਨੂੰ ਸਤਿਗੁਰੂ ਜੀ ਨੇ ਪਾਵਨ ਬਚਨ ਕਹੇ ਨੇ ਕਿ ਜਿਵੇਂ ਚੂਹਾ ਬੜਾ ਮੋਟਾ ਹੋਵੇ ਪਹਿਲੋਂ ਹੀ, ਖੁੱਡ ਵਿੱਚ ਆਪ ਨਾ ਵੜ ਸਕਦਾ ਹੋਵੇ ਤੇ ਦੂਜਿਆਂ ਨੂੰ ਕਵੇ ਤੁਸੀਂ ਵੀ ਮੇਰੇ ਪਿੱਛੇ ਆ ਜਾਓ, ਮੈਂ ਤੁਹਾਨੂੰ ਵੀ ਵਾੜ ਦੇਣਾ। ਚੂਹਾ ਖੱਡ ਨਾ ਮਾਵਈ, ਜਿਹੜਾ ਚੂਹਾ ਹੈ ਆਪਣੇ ਆਪ ਕਹਿੰਦੇ ਖੱਡੇ ਦੇ ਵਿੱਚ ਖੁੱਡ ਦੇ ਵਿੱਚ ਨਹੀਂ ਸਮਾਉਂਦਾ। ਤਿੱਕਲ ਛੱਜ ਪਿੱਛੇ ਛੱਜ ਬੰਨ੍ਹ ਲਵੇ ਕਿ ਮੈਂ ਛੱਜ ਸਮੇਤ ਜੀ। ਇਹ ਐਵੇਂ ਦੇ ਲੋਕਾਂ ਦੀ ਹਾਲਤ ਇਹ ਹੈ ਜੀ, ਕੱਚੇ ਗੁਰੂ ਦੇ ਪਿੱਛੇ ਲੱਗ ਕੇ ਆਪ ਤੇ ਫਸਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਫਿਰ ਐਵੇਂ ਦੇ ਜਿਹੜੇ ਫਾਂਡਿਆਂ ਵਾਲੇ ਪਾਸੇ ਜਾਂਦੇ ਨੇ ਨਾ ਕਿ ਡਾਕਟਰ ਨਹੀਂ, ਵੈਦ ਨਹੀਂ, ਸਾਨੂੰ ਤਾਂ ਫਾਂਡੇ ਨਾਲ ਹੀ ਆਰਾਮ ਆ ਜਾਣਾ ਜੀ। ਦੇਖੋ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ।